ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿਵੇਂ, ਠੀਕ ਠਾਕ? ਉਮੀਦ ਕਰਦੇ ਹਾਂ ਤੁਸੀਂ ਘੈਂਟ ਹੋਵੋਗੇ। ਅਸੀਂ ਵੀ ਘੈਂਟ ਹੀ ਆ। ਦੇਖੋ ਪੱਖਾ ਬੰਦ ਕੀਤਾ, ਕਿੰਨੀ ਗਰਮੀ ਆ ਰਹੀ ਹੈ, ਹਨਾ। ਹਾਂਜੀ ਭੈਣੋ, ਅੱਜ ਮੈਂ ਤੁਹਾਡੇ ਲਈ ਬਹੁਤ ਹੀ ਵਧੀਆ ਵੀਡੀਓ ਲੈ ਕੇ ਆਈ ਹਾਂ, ਹਨਾ। ਇਹਦੇ ਵਿੱਚ ਮੈਂ ਤੁਹਾਨੂੰ ਜਿਹੜੀਆਂ ਭੈਣਾਂ ਘਰੇ ਬੈਠ ਕੇ ਕੰਮ ਕਰਦੀਆਂ ਨੇ, ਹਨਾ, ਜਾਂ ਕਰਨਾ ਚਾਹੁੰਦੀਆਂ ਨੇ, ਉਹਨਾਂ ਲਈ ਮੈਂ ਇਹ ਚੈਨਲ ਸਟਾਰਟ ਕੀਤਾ ਨਵਾਂ, ਸਿੰਪਲ ਤੋਂ ਸਿੰਪਲ, ਆਪਾਂ ਵੀ ਘਰੇ ਬੈਠ ਕੇ ਆਪਾਂ ਕਿਵੇਂ ਕੰਮ ਕਰ ਸਕਦੇ ਹਾਂ, ਹਨਾ। ਇਹ ਆਪਣਾ ਨਵਾਂ ਚੈਨਲ ਆ, ਤੁਸੀਂ ਸਾਰੇ ਜਾਣੇ ਇਹਨੂੰ ਵੀ ਸਬਸਕ੍ਰਾਈਬ ਕਰੋ। ਉਹ ਚੈਨਲ ਤੇ ਮੇਰੀ ਥੋੜ੍ਹੀ ਜਿਹੀ ਪ੍ਰੋਬਲਮ ਚੱਲ ਰਹੀ ਹੈ, ਹਨਾ, ਇੱਕ ਦੋ ਮਹੀਨੇ ਹੁਣ ਵੀਡੀਓ ਇਸ ਚੈਨਲ ਤੇ ਹੀ ਆਉਣਗੀਆਂ ਜੀ। ਅੱਜ ਮੈਂ ਕੀ ਕਰਤਾ, ਮੈਂ ਲੈ ਕੇ ਆਈ ਸੀ ਇੱਕ ਦੁਪੱਟਾ, ਉਹਦੇ ਵਿੱਚ ਝਰਖੀ ਸੀਗੀ, ਉਹ ਮੈਂ ਫੋਟੋ ਲਾਉਂਗੀ ਨਾਲ, ਸ਼ਾਇਦ ਮੈਂ ਵੀਡੀਓ ਵੀ ਬਣਾਵਾਂ। ਉਹਦੇ ਵਿੱਚ ਸੀਗਾ ਜੀ ਝਰਖੀ, ਤੇ ਮੈਂ ਉਹਦਾ ਕੀ ਕੀਤਾ, ਉਹਦੇ ਵਿੱਚ ਉਹ ਦਿੱਤਾ ਸੀਗਾ ਦੁਪੱਟਾ ਮੈਨੂੰ ਦੋ ਸੌ ਦੋ ਸੌ ਢਾਈ ਸੌ ਦਾ ਦੁਪੱਟਾ ਸੀ, ਮੈਂ ਲੈ ਕੇ ਆਈ ਸੀ ਉਹ ਸੌ ਦਾ, ਕਿਉਂਕਿ ਉਹਦੇ ਵਿੱਚ ਝਰਖੀ ਸੀਗੀ, ਹਨਾ। ਮੈਂ ਉਹ ਦੁਪੱਟੇ ਨੂੰ ਆਪਣੇ ਲੈਣ ਯੋਗ ਬਣਾਇਆ। ਦੇਖੋ ਤੁਸੀਂ, ਮੈਂ ਕੀ ਕੀਤਾ, ਜਿੱਥੇ ਝਰਖੀ ਸੀਗੀ, ਹਨਾ, ਆਪਾਂ ਉਹ ਕੀਤਾ ਉਹਦਾ ਜੁਗਾੜ। ਤੁਸੀਂ ਵੀਡੀਓ 'ਚ ਦੇਖਿਓ ਜਾ ਕੇ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਜਿਹੜੀਆਂ ਭੈਣਾਂ ਘਰੇ ਬੈਠ ਕੇ ਕੰਮ ਕਰਨਾ ਚਾਹੁੰਦੀਆਂ ਨੇ, ਹਨਾ, ਉਹ ਮੈਨੂੰ ਕਮੈਂਟ ਕਰੋ ਵੀ ਤੁਸੀਂ ਕਿੱਦਾਂ ਦਾ ਕੰਮ ਕਰਨਾ। ਜਿਵੇਂ ਮੈਂ ਵੀਡੀਓ ਪਾ ਕੇ, ਹਨਾ, ਮਹੀਨੇ ਦਾ ਵੀਹ ਤੋਂ ਤੀਹ ਹਜ਼ਾਰ ਰੁਪਇਆ ਕਮਾ ਰਹੀ ਹਾਂ, ਹਨਾ, ਕਿ ਤੁਸੀਂ ਵੀ ਉੱਦਾਂ ਦਾ ਓਨਾ ਕਮਾਉਣਾ ਚਾਹੁੰਦੇ ਹੋ ਤਾਂ ਮੈਨੂੰ ਕਮੈਂਟ ਕਰੋ, ਤੇ ਫਿਰ ਆਪਾਂ ਤੁਹਾਡੇ ਲਈ YouTube ਤੇ ਚੈਨਲ ਕਿਵੇਂ ਬਣਾਉਣਾ, ਕਿਵੇਂ ਵੀਡੀਓ ਪਾਉਣੀ ਹੈ, ਕਿਵੇਂ ਕੀ ਕਰਨਾ, ਹਨਾ, ਉਹ ਆਪਾਂ ਵੀਡੀਓ ਬਣਾ ਦੇ ਬਣਾਉਂਦੇ ਰਹਾਂਗੇ। ਮਤਲਬ ਕਿ ਆਪਣੀ ਦੂਸਰੇ ਤੀਸਰੇ ਦਿਨ ਵੀਡੀਓ ਆ ਜਾਇਆ ਕਰੂਗੀ ਜੀ। ਹੁਣ ਮੈਨੂੰ ਬਹੁਤ ਜ਼ਿਆਦਾ ਪਸੀਨਾ ਆ ਰਿਹਾ, ਬਹੁਤ ਜ਼ਿਆਦਾ ਗਰਮੀ। ਇੱਕ ਸੂਟ ਦੇਖੋ ਮੇਰਾ, ਐਛੀ ਬਲੈਕ ਕਲਰ ਪਾਇਆ, ਬਹੁਤ ਭੈੜਾ ਲੱਗਦਾ ਹੋਇਆ ਇੰਨੀ ਗਰਮੀ ਉੱਤੋਂ, ਹਨਾ। ਓਕੇ ਜੀ, ਧੰਨਵਾਦ ਸਾਰਿਆਂ ਦਾ।
ਹਾਂਜੀ, ਆਹ ਦੇਖੋ, ਅੱਜ ਆਪਾਂ ਬਹੁਤ ਹੀ ਘੈਂਟ ਵੀਡੀਓ ਲੈ ਕੇ ਆਏ ਹਾਂ, ਹਨਾ। ਜਿਵੇਂ ਕਿ ਆਪਾਂ ਕਈ ਵਾਰ ਮਾਰਕੀਟ 'ਚ ਜਾਂਦੇ ਆ ਤੇ ਆਪਾਂ ਨੂੰ ਉੱਥੇ ਦੁਪੱਟੇ ਮਿਲ ਜਾਂਦੇ ਆ, ਹਨਾ, ਜਿਹਦੇ ਵਿੱਚ ਕੋਈ ਝਿਰਖੀ ਹੁੰਦੀ ਆ ਤੇ ਜਾਂ ਤੁਸੀਂ ਦੇਖੋ ਕੋਈ ਕੱਟ ਵਗੈਰਾ ਪਿਆ ਹੁੰਦਾ, ਹਨਾ। ਉਹ ਦੁਪੱਟੇ ਨੂੰ ਆਪਾਂ ਉੱਤੇ ਲੈਣ ਜੋਗਾ ਕਿਵੇਂ ਕਰਦੇ ਆ, ਮੈਂ ਤੁਹਾਨੂੰ ਅੱਜ ਉਹ ਦੱਸਣ ਲੱਗੀ ਆ। ਇਹ ਦੇਖੋ, ਕਈ ਵਾਰ ਕੀ ਹੁੰਦਾ, ਜ਼ਰੂਰੀ ਨਹੀਂ ਹੁੰਦਾ ਵੀ ਆਪਾਂ ਬਾਜ਼ਾਰ 'ਚ ਜਾਂਦੇ ਹਾਂ, ਆਪਣੇ ਕੋਲੇ ਦੁਪੱਟਾ ਆਉਂਦਾ ਕਿਸੇ ਦਾ ਲੈਸ ਲਾਉਣ ਲਈ, ਹਨਾ, ਉਹਦੇ 'ਚ ਵੀ ਆਪਣੇ ਕੋਲੋਂ ਖੁਦ ਕੋਈ ਗੜਬੜ ਪੈ ਜਾਂਦੀ ਆ। ਹੁਣ ਤੁਸੀਂ ਇਹ ਦੇਖੋ ਵੀ ਇਹ ਹੈਗਾ ਦੁਪੱਟਾ ਮੇਰਾ, ਹਨਾ, ਜੇ ਤਾਂ ਕਸਟਮਰ ਦਾ ਹੁੰਦਾ, ਆਪਾਂ ਉਹਦੇ ਤੋਂ ਪੇਮੈਂਟ ਲੈਣੀ ਹੁੰਦੀ, ਫਿਰ ਤਾਂ ਮੈਂ ਕੀ ਕਰਦੀ, ਵੀਹ ਰੁਪਏ ਵਾਲੀ ਚੌੜੀ ਲੈਸ ਪਾ ਦੇਣੀ ਸੀ ਇੱਥੇ ਮੋਟੀ, ਠੀਕ ਹੈ। ਹੁਣ ਮੈਂ ਹੈਗੀ ਕੰਜੂਸ ਤੇ ਆਪਾਂ ਲੈਸ ਉਹ ਨਹੀਂ ਪਾਵਾਂਗੇ, ਮੈਂ ਲੈ ਕੇ ਆਈ ਹਾਂ ਸਿਰਫ ਪੰਜ ਰੁਪਏ ਵਾਲੀ ਲੈਸ। ਐਦਾਂ ਕਰਕੇ ਆਪਾਂ ਲੈਸ ਲਾਵਾਂਗੇ ਤੇ ਜਿਹੜੀ ਆਹ ਚੀਜ਼ ਆ ਇਹਨੂੰ ਆਪਾਂ ਇੱਥੇ ਕਰਕੇ ਗੁੰਮ ਕਰ ਦੇਵਾਂਗੇ। ਇੱਥੇ ਵੀ ਲੈਸ ਲਾਵਾਂਗੇ ਤੇ ਆਪਾਂ ਚੱਕ ਤੇ ਵੀ ਇਹਦੀ ਲੈਸ ਲਾਵਾਂਗੇ, ਹਨਾ। ਉਹ ਆਪਾਂ ਖੂੰਜੇ ਵਗੈਰਾ ਕਿਵੇਂ ਕੱਢਣੇ ਆ ਤੇ ਕਿਵੇਂ ਇਹ ਮਿਣ ਕੇ ਲੈਸ ਲਾਉਣੀ ਆ, ਉਹ ਮੈਂ ਤੁਹਾਨੂੰ ਹੁਣ ਦੱਸਣ ਲੱਗੀ ਆ। ਆਪਾਂ ਕੀ ਕਰਨਾ, ਜਿਵੇਂ ਕਿ ਤੇ ਚੰਗੀ ਤਰ੍ਹਾਂ ਪ੍ਰੈਸ ਮਾਰ ਲੈਣੀ ਆ, ਜਿੱਥੋਂ ਆਪਣੀ ਦੁਪੱਟਾ ਫਟਿਆ ਹੋਇਆ ਜਾਂ ਚੁੰਨੀ ਫਟੀ ਹੋਈ ਆ ਉੱਥੋਂ ਮਿਣ ਲਓ ਸਾਢੇ ਸੱਤ ਸੱਤ ਇੰਚ ਆ ਨਾ, ਆਪਾਂ ਸਾਰੇ ਨਿਸ਼ਾਨ ਸਾਢੇ ਸੱਤ ਸੱਤ ਤੇ ਲਾ ਲਾਵਾਂਗੇ ਇਹਦੇ ਲੰਮੇ। ਉਹ ਤੁਸੀਂ ਦੇਖੀ ਜਾਇਓ ਹੁਣ ਵੀ ਕਿੰਨੀ ਘੈਂਟ ਚੁੰਨੀ ਬਣਦੀ ਆਪਣੀ। ਸਾਢੇ ਸੱਤ ਸੱਤ ਇੰਚ ਤੇ ਆਪਾਂ ਦੋਨੇ ਪਾਸੇ ਨਿਸ਼ਾਨ ਲਾ ਲਵਾਂਗੇ, ਇੱਧਰ ਵੀ ਲਾਵਾਂਗੇ, ਮੈਂ ਥੋੜੀ ਪ੍ਰੈਸ ਮਾਰਨ ਦੀ ਘੋਲ ਕਰ ਗਈ, ਤੇ ਇੱਥੇ ਵੀ ਲਾ ਲਵਾਂਗੇ।
ਬਸ ਆਪਾਂ ਸਾਢੇ ਸੱਤ ਸੱਤ ਇੰਚ ਹੀ ਲਾਉਣੇ ਆ, ਜ਼ਿਆਦਾ ਨਹੀਂ ਲਾਉਣਾ। ਇਹ ਆਪਾਂ ਲੰਮੀ ਹੋਈ ਪਾਵਾਂਗੇ। ਇਹ ਤੇ ਲੈਸ ਲੱਗੀ ਹੈ ਜੇ ਆਪਣੀ ਤੇਰਾਂ ਮੀਟਰ ਲੈ ਕੇ ਆਈ ਆ, ਉਹ ਲੱਗੂ ਕਿੰਨੀ ਆਪਾਂ ਉਹ ਦੇਖਦੇ ਹਾਂ। ਮੈਨੂੰ ਲੱਗਦਾ ਬਾਰਾਂ ਕੁ ਲੱਗੂ ਸ਼ਾਇਦ। ਐਂ ਕਰਕੇ ਆਪਾਂ ਸਾਰੇ ਨਿਸ਼ਾਨ ਲਾਉਂਦੇ ਜਾਵਾਂਗੇ।
ਆਹ ਦੇਖੋ ਨਿਸ਼ਾਨ ਆਪਣੇ ਆਹ ਵਾਲੇ ਹੈਗੇ ਆ, ਤੇ ਆਪਾਂ ਇਹਨਾਂ ਉੱਪਰ ਕੀ ਕਰਨਾ, ਲੈਸ ਰੱਖਣੀ ਆ ਸਿੱਧੀ, ਠੀਕ ਹੈ। ਦੁਪੱਟਾ ਵੀ ਆਪਣਾ ਸਿੱਧਾ ਹੋਣਾ ਚਾਹੀਦਾ, ਲੈਸ ਵੀ ਆਪਣੀ ਸਿੱਧੀ ਹੋਣੀ ਚਾਹੀਦੀ ਆ। ਹੁਣ ਆਪਾਂ ਥੋੜ੍ਹੀ ਜਿਹੀ ਸਿਲਾਈ ਮੋਟੀ ਕਰਕੇ ਇਹਦੇ ਉੱਪਰ ਸੀਨ ਲਾ ਦਿਓ, ਜਿਵੇਂ ਆਪਾਂ ਕਮੀਜ਼ ਤੇ ਕਲੀਆਂ ਪਾਉਣੇ ਹੁੰਦੇ ਨਾ, ਉਵੇਂ ਲੱਗੂਗੀ ਇਹ। ਜਿੰਨੀ ਜਿੰਨੀ ਆਪਾਂ ਬਾਹਰ ਦਿਖਾਉਣੀ ਆ ਹਨਾ, ਉਹ ਉਦੋਂ ਥੋੜ੍ਹਾ ਜਿਹਾ ਪੁਆਇੰਟ ਇੱਧਰ ਸੀਨ ਲਾ ਦਿਓ। ਇਹ ਉਹ ਪਾਸਾ ਹੈਗਾ ਜਿੱਥੇ ਆਪਣਾ ਕੋਈ ਕੱਟ ਵਗੈਰਾ ਨਹੀਂ ਹੈਗਾ, ਇਹਦੇ ਵਿੱਚ ਝਿਰਖੀ ਹੈ ਇੱਕ ਪਾਸੇ, ਤਾਂ ਕਰਕੇ ਆਪਾਂ ਡਿਜ਼ਾਈਨ ਬਣਾ ਰਹੇ ਹਾਂ। ਉੱਪਰ ਪੂਰੇ ਧਿਆਨ ਨਾਲ ਲਾਉਣੀ। ਮੈਂ ਦੂਸਰੇ ਪੱਲੇ ਤੇ ਵੀ ਲੈਸ ਲਾ ਲਈ ਸੀ। ਆਹ ਆ ਗਿਆ ਆਪਣਾ ਝਿਰਖੀ ਵਾਲਾ ਪੱਲਾ ਹਨਾ। ਹੁਣ ਆਪਾਂ ਇੱਥੇ ਕਿਵੇਂ ਕਰਨਾ, ਆਪਾਂ ਜਿੰਨੀ ਕੁ ਆਪਾਂ ਨੂੰ ਲੈਸ ਬਾਹਰ ਚਾਹੀਦੀ ਉਨੀ ਕੁ ਇੱਥੇ ਰੱਖ ਕੇ ਸੀਨ ਲਾ ਦੇਵਾਂਗੇ। ਅੰਦਰਲੇ ਪਾਸੇ ਰੱਖਣੀ ਆ ਆਪਾਂ। ਇੱਥੇ ਆਪਾਂ ਨੂੰ ਥੋੜ੍ਹਾ ਜਿਹਾ ਧਿਆਨ ਨਾਲ ਲਾਉਣ ਦੀ ਜ਼ਰੂਰਤ ਆ। ਜੇ ਤਾਂ ਆਪਣਾ ਕੱਟ ਹੋਵੇ ਨਾਰਮਲੀ, ਫਿਰ ਤਾਂ ਆਪਾਂ ਨੀਚੇ ਸੀਨ ਲਾ ਕੇ ਹਨਾ ਉਹਨੂੰ ਬੰਦ ਕਰ ਦਾਂਗੇ, ਪਰ ਇਹ ਝਿਰਖੀ ਹੈ, ਚੌੜੀ ਹੈ, ਇਹ ਘੱਟ ਤੋਂ ਘੱਟ ਮੈਨੂੰ ਲੱਗਦਾ ਵੀ ਨਾ ਵਾਲੀ ਤਾਂ ਡੇਢ ਇੰਚ ਦੀ ਤਾਂ ਹੈਗੀ ਹੈਗੀ ਆ। ਇਹ ਆਪਣੀ ਇੱਥੋਂ ਗਈ ਲੱਗ, ਤੇ ਹੁਣ ਆਪਾਂ ਇਹਨੂੰ ਫੋਲਡ ਕਿਵੇਂ ਕਰਨਾ ਉਹ ਮੈਂ ਤੁਹਾਨੂੰ ਦੱਸਣ ਲੱਗੀ ਹਾਂ। ਮੈਂ ਲਈ ਸੀ ਅਟੈਚ, ਇੱਥੇ ਆਹ ਵਾਲੀ ਆ ਗਈ ਸੀ ਝਿਰਖੀ।
ਕਰ ਲਈ ਨਾਲ ਹੀ।
ਹੁਣ ਆਪਾਂ ਇਹਨੂੰ ਆਪਾਂ ਕਵਰ ਕਿਵੇਂ ਕਰਨਾ, ਠੀਕ ਹੈ। ਹੁਣ ਆਪਾਂ ਕੀ ਕਰਾਂਗੇ, ਨਹੀਂ ਆਪਾਂ ਕੱਟ ਕੇ ਵੀ ਇਹਨੂੰ ਝਿਰਖੀ ਝਿਰਖੀ ਕੱਢ ਕੇ ਲਾ ਸਕਦੇ ਸੀ, ਬਟ ਮੇਰੇ ਕੋਲ ਇੰਟਰਲੋਕ ਵਾਲੀ ਮਸ਼ੀਨ ਹੈ ਨਹੀਂ ਇਸ ਟਾਈਮ ਹਨਾ। ਤਾਂ ਹੁਣ ਆਪਾਂ ਇਹਨੂੰ ਕੀ ਕਿਵੇਂ ਕਰਾਂਗੇ, ਜਿਵੇਂ ਆਪਾਂ ਕਲੀਆਂ ਲਾਉਣੇ ਹੁੰਦੇ ਆ ਉਵੇਂ ਆਪਾਂ ਇਹਨੂੰ ਇਦਾਂ ਕਰਕੇ ਇੱਥੇ ਸੀਨ ਲਾ ਦੇਵਾਂਗੇ। ਇੱਥੇ ਆਪਾਂ ਕੀ ਕਰਾਂਗੇ, ਜਿਹੜੀ ਝਿਰਖੀ ਝਿਰਖੀ ਉਹ ਸਾਰੀ ਹੀ ਇਹਦੇ ਵਿੱਚ ਦੇ ਦਾਂਗੇ। ਦੋਨੇ ਪਾਸੇ ਆਪਾਂ ਇਦਾਂ ਹੀ ਸੇਮ ਕਰਾਂਗੇ। ਉਧਰ ਤਾਂ ਝਿਰਖੀ ਹੈ ਨਹੀਂ, ਉਧਰ ਆਪਾਂ ਨਾਰਮਲੀ ਆਪਾਂ ਕੱਪੜਾ ਦੇ ਦਾਂਗੇ। ਇੱਧਰ ਆਪਣੀ ਝਿਰਖੀ ਆ, ਤਾਂ ਕਰਕੇ ਇੱਧਰ ਆਪਾਂ ਨੂੰ ਥੋੜਾ ਵੱਧ ਕੱਪੜਾ ਦੇਣਾ ਪਊਗਾ।
ਆਈ ਆਪਾਂ ਧੁਰ ਤੱਕ ਸੀਨ ਲਾ ਲਾਂਗੇ। ਜਿਹੜੀ ਇਹ ਸੀਨ ਹੈ ਨਾ, ਇਹ ਆਪਾਂ ਪੂਰੇ ਧਿਆਨ ਨਾਲ ਲਾਉਣੀ ਹੈ, ਕਿਉਂਕਿ ਉੱਥੇ ਤਾਂ ਆਪਣੀ ਮਜਬੂਰੀ ਸੀ ਕੱਪੜਾ ਵਿੱਚ ਦੇਣਾ, ਇੱਥੇ ਆਪਣੀ ਕੋਈ ਮਜਬੂਰੀ ਨਹੀਂ ਹੈਗੀ। ਇੱਕ ਤਾਂ ਮੱਖੀਆਂ ਬੜਾ ਲਹੂ ਪੀਂਦੀਆਂ ਨੇ। ਆਹ ਦੇਖੋ, ਪਹਿਲਾਂ ਮੈਂ ਇੱਧਰਲੀ ਹੀ ਲਾ ਕੇ ਤੁਹਾਨੂੰ ਦੱਸ ਦਵਾਂ। ਆਹ ਦੇਖੋ, ਜਿਵੇਂ ਹੁਣ ਆਪਾਂ ਇਹਨੂੰ ਇੱਧਰ ਨੂੰ ਨਹੀਂ ਫੋਲਡ ਕਰਾਂਗੇ ਕਿਉਂਕਿ ਇੱਧਰੋਂ ਪੁੱਠੀ ਆ, ਆਪਾਂ ਇਹਨੂੰ ਨੀਚੇ ਨੂੰ ਹੀ ਰੱਖਾਂਗੇ, ਇੱਧਰ ਨੂੰ ਕੰਨੀ ਵਾਲੇ ਪਾਸੇ ਨੂੰ, ਕੰਨੀ ਵਾਲੇ ਪਾਸੇ ਰੱਖ ਕੇ ਹੁਣ ਆਪਾਂ ਇਹਦੇ ਉੱਪਰ ਲਾਵਾਂਗੇ ਸੀਨ। ਇਹ ਸੀਨ ਤੁਸੀਂ ਮੋਟੀ ਵੀ ਲਾ ਸਕਦੇ ਹੋ, ਐਡਾ ਕੋਈ ਚੱਕਰ ਨਹੀਂ ਹੈਗਾ, ਪਰ ਲਾ ਧਿਆਨ ਨਾਲ ਮੇਰੇ ਵਾਂਗੂ ਨੀਚੇ ਨਾ ਤਾਰ ਦਿਓ। ਦੇਖੋ ਨੀਚੇ ਉਤਰ ਗਈ ਸੀ, ਲਾ ਲਈ ਸੀ, ਉਹਦੇ ਉੱਪਰ ਆਪਾਂ ਗੁੰਮ ਸੀਨ ਵੀ ਲਾਤੀ ਸੀ। ਹੁਣ ਆਪਾਂ ਇਹਦੇ ਲਾਉਣ ਲੱਗੇ ਹਾਂ ਫੋਰ ਸਾਈਡ ਲੈਸ। ਹੁਣ ਆਪਾਂ ਇਹ ਕਰਨਾ, ਦੁਪੱਟਾ ਆਪਾਂ ਸਿੱਧਾ ਰੱਖਣਾ, ਜਿਹੜੀ ਆਪਣੀ ਲੈਸ ਆ ਉਹ ਆਪਾਂ ਰੱਖਣੀ ਆ ਉਲਟੀ, ਪੁੱਠੀ ਮਤਲਬ। ਆਹ ਦੇਖੋ, ਹੁਣ ਆਪਾਂ ਇਹਨੂੰ ਜਿੰਨੀ ਜਿੰਨੀ ਕੁ ਆਪਾਂ ਬਾਹਰ ਰੱਖਣੀ ਆ ਉਨੀ ਉਨੀ ਆਪਾਂ ਬਾਹਰ ਕੱਢਦੇ ਜਾਵਾਂਗੇ। ਵੀਡੀਓ ਨੂੰ ਤੁਸੀਂ ਸਕਿੱਪ ਨਾ ਕਰਿਆ ਕਰੋ, ਬਾਅਦ 'ਚ ਫਿਰ ਤੁਸੀਂ ਮੈਨੂੰ ਕਮੈਂਟ ਕਰਦੇ ਹੋ ਹਨਾ, ਤੇ ਮੈਂ ਇਹੋ ਜਿਹਾ ਕੁਝ ਨਹੀਂ ਛੱਡਦੀ ਵੀ ਤੁਹਾਨੂੰ ਕਮੈਂਟ ਕਰਨਾ ਪਵੇ, ਮੈਂ ਸਾਰਾ ਕਲੀਅਰ ਦੱਸਦੀ ਹਾਂ। ਆਪਾਂ ਇਹਦਾ ਖੂੰਜਾ ਕਿਵੇਂ ਬਣਾਉਣਾ ਉਹ ਵੀ ਤੁਸੀਂ ਦੇਖਿਓ। ਲੈਸ ਦੀਆਂ ਗੰਢਾਂ ਗੁੰਢਾਂ ਪਹਿਲਾਂ ਹੀ ਖੋਲ੍ਹ ਲਿਆ ਕਰੋ, ਨਹੀਂ ਫਿਰ ਮੇਰੇ ਵਾਂਗੂ ਮੌਕੇ ਤੇ ਮੱਥਾ ਮਾਰਨਾ ਪਊਗਾ। ਇਹਨੂੰ ਆਪਾਂ ਪੂਰੇ ਵਧੀਆ ਤਰੀਕੇ ਨਾਲ ਲਾਉਂਦੇ ਜਾਣਾ, ਉਹ ਜਿਵੇਂ ਮੇਰੀ ਨਿਕਲ ਗਈ ਉਵੇਂ ਨਹੀਂ ਕੱਢਣੀ ਆਪਾਂ ਲੈਸ ਦੁਪੱਟੇ ਚੋਂ।
ਵੈਸੇ ਇਹ ਦੁਪੱਟੇ ਤੇ ਨਾ ਲੈਸ ਲਾਉਣੀ ਸੌਖੀ ਲੱਗਦੀ ਆ, ਕਿਉਂਕਿ ਉਹ ਇੱਕ ਥਾਂ ਤੇ ਖੜ ਜਾਂਦਾ। ਜਿਵੇਂ ਹੁਣ ਮਸਲੀਨ ਹੋ ਗਿਆ ਜਾਂ ਕੋਈ ਪਿਓਰ ਵਗੈਰਾ ਹੋ ਗਿਆ ਨਾ, ਉਹ ਵੈਸੇ ਸੁੰਗੜੀ ਜਿਹੇ ਜਾਂਦੇ ਰਹਿੰਦੇ ਆ। ਹੁਣ ਆਪਾਂ ਲਾਵਾਂਗੇ ਖੁੰਝਾ ਇਹਦਾ। ਜਿਹੜਾ ਖੁੰਝਾ ਹੁੰਦਾ ਉਹਨੂੰ ਜੇ ਆਪਾਂ ਪਹਿਲਾਂ ਫੋਲਡ ਕਰ ਲਈਏ ਫਿਰ ਤਾਂ ਮੈਨੂੰ ਲੱਗਦਾ ਵੀ ਸੌਖਾ ਲੱਗ ਜਾਂਦਾ, ਬਟ ਮੈਨੂੰ ਘੋਲ ਹੀ ਰਹਿੰਦੀ ਹੈ, ਮੈਂ ਮੌਕੇ ਤੇ ਹੀ ਉਹ ਕਰਦੀ ਹਾਂ। ਦੇਖੋ ਐਂ ਇਹਦੇ ਵਿੱਚ ਗੰਢਾਂ ਪੈ ਜਾਂਦੀਆਂ ਨੇ, ਉਹ ਮੈਨੂੰ ਬੜਾ ਖਿੱਚ ਚੜਾਉਂਦੀਆਂ ਨੇ। ਆਹ ਦੇਖੋ, ਆਹ ਆ ਗਿਆ ਆਪਣਾ ਖੁੰਝਾ। ਹੁਣ ਜਿਹੜੇ ਐਕਸਟਰਾ ਧਾਗੇ ਹੋਣਗੇ ਇਹਨਾਂ ਨੂੰ ਆਪਾਂ ਕੱਟ ਲਵਾਂਗੇ, ਹਨਾ। ਹੁਣ ਆਪਾਂ ਇਹਨੂੰ ਮੋੜਨਾ ਕਿਵੇਂ ਆ, ਆਪਾਂ ਇਹਨੂੰ ਕਿਵੇਂ ਮੋੜਨਾ, ਐਦਾਂ ਕਰਕੇ ਰੱਖ ਲਓ। ਤੇ ਜਿਹੜੀ ਆਹ ਚੀਜ਼ ਹੁੰਦੀ ਆ ਨਾ, ਇਹਨੂੰ ਐਦਾਂ ਕਰਕੇ, ਵੈਸੇ ਤਾਂ ਹੀ ਤਾਂ ਮੈਂ ਕਹਿ ਰਹੀ ਹਾਂ ਵੀ ਜਿਹੜੇ ਪਹਿਲੀ ਵਾਰ ਲਾ ਰਹੇ ਆ ਉਹ ਤੁਸੀਂ ਕੀ ਕਰੋ, ਸੀਨ ਲਾ ਲਓ ਇਹਦੇ ਉੱਪਰ, ਕੰਨੀ ਮਤਲਬ ਕਿ ਫੋਲਡ ਕਰ ਲਵੋ ਪਹਿਲਾਂ, ਉਹ ਫਿਰ ਸੌਖਾ ਹੋ ਜਾਂਦਾ। ਉਹ ਜਿਹੜੀ ਆਪਣੀ ਆਹ ਵਾਲੀ ਲੈਸ ਆ ਨਾ, ਇੱਥੋਂ ਥੋੜ੍ਹਾ ਮੋਟਾ ਹੋ ਸਕਦਾ, ਉਹ ਉਹਨੂੰ ਆਪਾਂ ਇਗਨੋਰ ਕਰੋ, ਐਡਾ ਨਹੀਂ ਕੋਈ ਚੱਕਰ ਬਣਦਾ ਹੁੰਦਾ। ਇਹਨੂੰ ਆਪਾਂ ਇੱਦਾਂ ਫੋਲਡ ਕਰਕੇ ਇਹਦੇ ਉੱਪਰ ਇੱਦਾਂ ਕਰਕੇ ਸੀਨ ਲਾ ਦੇਵਾਂਗੇ। ਇੱਕ ਨਾ ਮੈਨੂੰ ਕਮੈਂਟ ਆਇਆ ਸੀ, ਕਹਿੰਦੇ ਇਹਦੇ 'ਚ ਤੁਸੀਂ, ਇੱਕ ਮੈਂ ਵੀਡੀਓ ਬਣਾਈ ਸੀ, ਪਤਾ ਨਹੀਂ ਕਿਸ ਚੀਜ਼ ਦੀ, ਤੁਹਾਨੂੰ ਮੇਰੇ ਯਾਦ ਨਹੀਂ, ਕਹਿੰਦੇ ਇਹਦੇ 'ਚ ਤੁਸੀਂ ਕੀ ਦੱਸਿਆ, ਕੁਛ ਖਾਸ ਨਹੀਂ ਦੱਸਿਆ, ਇੱਦਾਂ ਉੱਦਾਂ ਐਵੇਂ ਕਰੋ, ਉਹ ਕਰੋ, ਜਾਓ ਕਰੋ, ਵੀ ਐਂ ਤਾਂ ਦੱਸੋ ਕੀ ਕਰੋ। ਵੀ ਮੈਂ ਪੂਰਾ ਕਲੀਅਰ ਆਪਦੇ ਜਾਂਦੀ ਹਾਂ ਨਾ, ਮੈਂ ਪੂਰਾ ਕਲੀਅਰ ਸਮਝਾ ਰਹੀ ਹਾਂ, ਬਟ ਫਿਰ ਵੀ ਜੇ ਕਿਸੇ ਨੂੰ ਸਮਝ ਨਹੀਂ ਆਉਂਦੀ ਤਾਂ ਉਹਦੇ ਲਈ ਸੌਰੀ ਆ। ਅਤੇ ਜਿਹੜੇ ਫਟਾਫਟ ਅਕਾਊਂਟ ਬਣਾ ਕੇ ਮੈਨੂੰ ਕਮੈਂਟ ਕਰਦੇ ਆ ਹੈ ਨਾ, ਉਹਨਾਂ ਦਾ ਤਾਂ ਬਈ ਰੱਬ ਹੀ ਰਾਖਾ। ਇਹਨਾਂ ਨੇ ਤਾਂ ਉਹ ਕਹਿੰਦੇ ਹੁੰਦੇ ਨਾ, ਬਾਬੇ ਨਾਨਕ ਨੂੰ ਨਹੀਂ ਬਖਸ਼ਿਆ ਸੀਗਾ, ਮੈਂ ਤਾਂ ਫਿਰ ਵੀ ਇੱਕ ਆਮ ਜਿਹਾ ਇਨਸਾਨ ਆ। ਆਹ ਦੇਖੋ, ਜੇ ਇਹਦੇ ਉੱਪਰ ਪਹਿਲਾਂ ਸੀਨ ਲਾਈ ਹੁੰਦੀ ਨਾ, ਫਿਰ ਆਪਾਂ ਨੂੰ ਸੌਖਾ ਹੋ ਜਾਂਦਾ। ਤਾਂ ਕਰਕੇ ਫਿਰ ਮੈਨੂੰ ਥੋੜ੍ਹਾ ਵੀਡੀਓ ਦਾ ਵੀ ਸੀਗਾ, ਇੱਕ ਸਾਡੇ ਕੈਮਰਾਮੈਨ ਨੇ ਪੜ੍ਹਾਈ ਕਰਨੀ ਸੀਗੀ, ਤਾਂ ਕਰਕੇ ਫਿਰ ਮੈਂ ਜ਼ਿਆਦਾ ਟਾਈਮ ਨਹੀਂ ਵੇਸਟ ਕੀਤਾ। ਇੱਕ ਆ ਰਹਿੰਦੀਆਂ ਖੁੰਦੀਆਂ ਮੱਖੀਆਂ, ਇਹ ਲਹੂ ਪੀ ਜਾਂਦੀਆਂ ਨੇ।
ਆਹ ਦੇਖੋ, ਇੱਥੋਂ ਵੀ ਥੋੜਾ ਜਿਹਾ ਮੋਟਾ ਹੋਊਗਾ ਜਿਹੜੀ ਆਪਾਂ ਕਲੀ ਪਾਈ ਸੀ ਇਹਦੇ ਵਿੱਚ। ਆਹ ਦੇਖੋ ਵੀ ਹੁਣ ਤੁਸੀਂ ਇਹ ਦੇਖੋ ਵੀ ਆਪਣਾ ਸੌ ਦਾ ਦੁਪੱਟਾ ਸੀਗਾ, ਸੌ ਕੁ ਦੀ ਮੈਨੂੰ ਲੱਗਦਾ ਲੈਸ ਪਈ ਆ, ਹਨਾ। ਤੇ ਇਹ ਵੀਡੀਓ ਉਹਨਾਂ ਭੈਣਾਂ ਲਈ ਹੈ ਜਿਹੜੀਆਂ ਘਰੇ ਬੈਠੀਆਂ ਨੇ, ਕਿਉਂਕਿ ਜੇ ਆਪਾਂ ਬੁਟੀਕਾਂ ਤੋਂ ਇਹ ਚੀਜ਼ ਲਵਾਉਣੇ ਆ ਤਾਂ ਉਹ ਘੱਟ ਤੋਂ ਘੱਟ ਮੈਨੂੰ ਲੱਗਦਾ ਪੰਜਾਹ ਰੁਪਏ ਤਾਂ ਸ਼ਾਇਦ ਇੱਕ ਕਲੀ ਦੀ ਲੈ ਲੈਂਦੇ ਆ ਲੈਸ ਲਵਾਈ ਦੇ, ਤੇ ਆਪਾਂ ਨੂੰ ਇਹ ਚਾਰ ਪੰਜ ਸੌ 'ਚ ਦੁਪੱਟਾ ਪੈ ਜਾਣਾ ਸੀਗਾ। ਇਹ ਵੀਡੀਓ ਮੈਂ ਉਹਨਾਂ ਭੈਣਾਂ ਲਈ ਬਣਾਉਣੀ ਆ ਜਿਹੜੀਆਂ ਘਰੇ ਬੈਠੀਆਂ ਨੇ, ਹਨਾ। ਆਪਦਾ ਨਾਲੇ ਤਾਂ ਸ਼ੌਂਕ ਪੂਰਾ ਹੋ ਜਾਂਦਾ ਤੇ ਨਾਲੇ ਆਪਣਾ ਮਤਲਬ ਕਿ ਉਹ ਕਹਿੰਦੇ ਹੁੰਦੇ ਵੀ ਇੱਕ ਫੈਂਸੀ ਦੁਪੱਟਾ ਤਿਆਰ ਹੋ ਜਾਂਦਾ, ਹਨਾ। ਇਹਨੂੰ ਇੱਥੋਂ ਆਪਾਂ ਇਦਾਂ ਫੋਲਡ ਕਰ ਲਵਾਂਗੇ। ਗੱਲਾਂ ਗੱਲਾਂ 'ਚ ਮੈਂ ਦੱਸਣਾ ਭੁੱਲ ਗਈ ਸੀ ਖੂੰਜਾ ਕਿਵੇਂ ਕੱਢਣਾ। ਆ ਲਓ, ਹੁਣ ਆਪਾਂ ਮਿਲਦੇ ਹਾਂ ਸਾਰੀ ਲੈਸ ਲਾ ਕੇ ਤੁਹਾਨੂੰ। ਵੀ ਇੱਥੋਂ ਆਹ ਕੰਨੀ ਆ ਗਈ ਆਪਣੀ, ਇਹਨੂੰ ਆਪਾਂ ਕੰਨੀ ਤੋਂ ਆਪਾਂ ਇਦਾਂ ਹੀ ਫੋਲਡ ਕਰਾਂਗੇ, ਕੰਨੀ ਤੋਂ ਆਪਾਂ ਕੋਈ ਡਬਲ ਫੋਲਡ ਨਹੀਂ ਕਰਾਂਗੇ ਤੇ ਆਪਾਂ ਸਿੰਗਲ ਹੀ ਰੱਖਾਂਗੇ। ਬਸ ਆਈਂ ਆਪਾਂ ਸਾਰੇ ਦੁਪੱਟੇ ਤੇ ਲੈਸ ਲਾਉਂਦੀ ਜਾਣੀ ਆ। ਪਤਾ ਨਾ ਮੈਂ ਵੀ ਵਿੱਚ ਪਤਾ ਨਹੀਂ ਕੀ ਧਾਗੇ ਧੁੱਗੇ ਸਿਉਂ ਦਿੰਨੀ ਆ ਇਹਦੇ ਵਿੱਚ। ਇਹ ਦੁਪੱਟਾ ਨਾ ਮੈਂ ਤਿਆਰ ਕਰ ਰਹੀ ਹਾਂ, ਮੈਨੂੰ ਲੱਗਦਾ ਛੇ ਵੱਜ ਗਏ, ਛੇ ਵਜੇ। ਫਿਰ ਅਜੇ ਮੈਂ ਸੂਟ ਬਣਾਉਣਾ ਪੂਰਾ, ਫਿਰ ਮੈਂ ਮੇਰਾ ਪਲਾਨ ਸੀਗਾ ਮੈਂ ਸੁਬਾਹ ਪਾ ਕੇ ਇਹਦੀ ਇੱਕ ਰੀਲ ਬਣਾਉਂਗੀ। ਆਪਣਾ ਇੰਸਟਾਗ੍ਰਾਮ 'ਤੇ ਵੀ ਅਕਾਊਂਟ ਹੈਗਾ, ਤੁਸੀਂ ਸਾਰੇ ਜਾ ਕੇ ਉੱਥੇ ਫੋਲੋ ਕਰੋ, ਹਨਾ। ਉਹਤੇ ਵੀ ਮੈਂ ਸ਼ਾਰਟ ਵੀਡੀਓ ਪਾਉਂਦੀ ਰਹਿੰਦੀ ਹਾਂ, ਜੇ ਮਤਲਬ ਕਿ ਕੋਈ ਡਿਜ਼ਾਈਨ ਤਿਆਰ ਕੀਤਾ ਉਹਦੇ 'ਤੇ ਮੈਨੂੰ ਪਾਉਣਾ ਸੌਖਾ ਲੱਗਦਾ। ਅਤੇ ਜਿਹੜੀਆਂ ਵੀ ਭੈਣਾਂ ਨੇ, ਹਨਾ, ਕੋਈ ਡਿਜ਼ਾਈਨ ਦੇਖਣਾ ਹੁੰਦਾ ਜਾਂ ਕੋਈ ਵਰਕ ਦਾ ਜਾਂ ਕੋਈ ਪੇਂਟ ਦਾ ਜਾਂ ਕੋਈ ਸਟਿਚਿੰਗ ਦਾ, ਗਲੇ ਵਗੈਰਾ ਦਾ, ਤੁਸੀਂ ਉਹ 'ਤੇ ਜਾ ਕੇ ਆਪਣੇ ਦੇਖ ਸਕਦੇ ਹੋ। ਉਹਦਾ ਲਿੰਕ ਮੈਂ ਨੀਚੇ ਦੇ ਦੂੰਗੀ ਡਿਸਕ੍ਰਿਪਸ਼ਨ 'ਚ। ਕਿੱਡਾ ਵੱਡਾ ਸ਼ਬਦ ਆ, ਮਸਾਂ ਮੈਂ ਤਾਂ ਲੱਗਦਾ ਸੀ ਕਿਤੇ ਮੂੰਹ 'ਚ ਹੀ ਨਾ ਫਸ ਜੇ। ਤੇ ਸਾਰੀਆਂ ਭੈਣਾਂ ਜਾ ਕੇ ਉੱਥੇ ਵੀ ਆਪਾਂ ਨੂੰ ਫੋਲੋ ਕਰੋ। ਇੱਕ ਵਾਰ ਜਦੋਂ ਆਪਾਂ ਕੋਈ ਕੰਮ ਕਰਦੇ ਆ ਨਾ, ਥੋੜ੍ਹੀ ਜਿਹੀ ਆਪਾਂ ਨੂੰ ਦਿੱਕਤ ਤਾਂ ਆਉਂਦੀ ਆ, ਬਾਅਦ 'ਚ ਹੌਲੀ ਹੌਲੀ ਸਾਰਾ ਕੁਛ ਆਪੇ ਸੈੱਟ ਹੋ ਜਾਂਦਾ ਹੁੰਦਾ। ਆਹ ਦੇਖੋ, ਹੁਣ ਆਪਾਂ ਕੀ ਕਰਾਂਗੇ, ਇਹਨੂੰ ਆਪਾਂ ਇਦਾਂ ਕਰਕੇ ਫੋਲਡ ਕਰ ਲਵਾਂਗੇ, ਇਦਾਂ ਕਰਕੇ ਫੋਲਡ। ਤੇ ਹੁਣ ਆਪਾਂ ਇਹਦੇ ਉੱਪਰ ਲਾ ਦਾਂਗੇ ਸੀਨ ਇੱਕ। ਜੇ ਤੁਸੀਂ ਇੱਕ ਲਾਉਣੀ ਇੱਕ ਲਾ ਦਿਓ, ਜੇ ਤੁਸੀਂ ਦੋ ਲਾਉਣੀਆਂ ਸੀਨਾਂ ਤੁਸੀਂ ਦੋ ਵੀ ਲਾ ਸਕਦੇ ਹੋ। ਬਟ ਮੈਨੂੰ ਪਹਿਲਾਂ ਤਾਂ ਮੈਂ ਦੋ ਲਾਉਂਦੀ ਸੀ, ਅੱਜ ਕੱਲ੍ਹ ਮੈਂ ਇੱਕ ਹੀ ਲਾਉਣੀ ਆ। ਇੱਕ ਤਾਂ ਮੇਰੀ ਆ ਪੰਜਾਹ ਹਜ਼ਾਰ ਦੀ ਮਸ਼ੀਨ ਆ ਨਾ ਜਿਹੜੀ, ਇਹ ਮੋਟੇ ਕੱਪੜੇ ਥੋੜ੍ਹੀ ਘੱਟ ਚੱਲਦੀ ਆ। ਮੈਨੂੰ ਲੱਗਦਾ ਵੀ ਮੈਂ ਊਂ ਪੰਜਾਹ ਹਜ਼ਾਰ ਰੁਪਇਆ ਥੱਪਿਆ ਤੇ ਫਿਰ ਤਾਂ ਚਾਰ ਪੰਜ ਹਜ਼ਾਰ ਵਾਲੀ ਲੈ ਆਉਂਦੀ, ਸਿੰਪਲ ਧੌੜੀ ਵਾਲੀ ਵਾਧੂ ਸੀ।
ਤਾਂ ਹੁਣ ਆਪਾਂ ਬਸ ਇਹਦੇ ਖੂੰਜੇ ਕੱਢਦੇ ਜਾਣੇ ਆ। ਚੱਲ ਗਈ ਵੇ, ਉਹਦੀ ਵੀ ਅਣਖ ਤੇ ਗੱਲ ਆ ਗਈ ਸੀ। ਬਸ ਆਪਾਂ ਐਂ ਕਰਕੇ ਸਾਰੇ ਹੀ ਆਪਾਂ ਇੱਕ ਸੀਨ 'ਚ ਹੀ ਕੰਮ ਨਿਬੇੜ ਦਾਂਗੇ ਇਹਦਾ। ਸਾਰੇ ਭੈਣ ਭਰਾ ਜਿਹੜੇ ਇੱਥੋਂ ਤੱਕ ਆ ਗਏ ਨਾ ਵੀਡੀਓ ਦੇਖਣ, ਹਨਾ, ਸਾਰੇ ਜਾਣੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਯਾਰ। ਬਹੁਤ ਜ਼ਿਆਦਾ ਗਰਮੀ ਹੈ ਜਿੱਥੇ ਮੈਂ ਵੀਡੀਓ ਬਣਾਉਣੀ ਆ, ਤੇ ਮਿਹਨਤ ਹੈ ਨਾ ਤੁਹਾਨੂੰ ਪਤਾ ਹੀ ਹੈ ਵੀ ਕਿੰਨੀ ਲੱਗਦੀ ਹੈ, ਤੇ ਤੁਸੀਂ ਮੁੱਲ ਪਾਇਆ ਕਰੋ ਮੇਰੀ ਮਿਹਨਤ ਦਾ। ਜਦੋਂ ਤੁਸੀਂ ਵੀਡੀਓ ਨੂੰ ਦੇਖਦੇ ਹੋ, ਲਾਈਕ ਕਰਦੇ ਹੋ, ਸ਼ੇਅਰ ਕਰਦੇ ਹੋ, ਕਮੈਂਟ ਕਰਦੇ ਹੋ ਨਾ, ਫਿਰ ਮੇਰੀ ਵੀਡੀਓ ਹੋਰ ਦਸ ਜਣਿਆਂ ਅੱਗੇ ਜਾਂਦੀ ਹੈ, ਫਿਰ ਮੈਨੂੰ ਹੋਰ ਇਨਕਮ ਹੁੰਦੀ ਹੈ, ਹੈ ਨਾ। ਸਿੱਧੀ ਸਿੱਧੀ ਗੱਲ। ਜਿਹੜੀਆਂ ਜਿਹੜੀਆਂ ਭੈਣਾਂ ਚਾਹੁੰਦੀਆਂ ਨੇ ਵੀ ਅਸੀਂ ਵੀ YouTube 'ਤੇ ਚੈਨਲ ਬਣਾਉਣਾ ਜਾਂ ਘਰੇ ਬੈਠ ਕੇ ਕੰਮ ਕਰਨਾ ਚਾਹੁੰਦੇ ਹਾਂ, ਤੁਸੀਂ ਮੈਨੂੰ ਕਮੈਂਟਾਂ ਦੇ ਵਿੱਚ ਦੱਸਿਓ ਤੇ ਫਿਰ ਮੈਂ ਇਹਦੇ 'ਤੇ ਨਾ ਤੁਹਾਨੂੰ ਇੱਕ ਵੀਡੀਓ ਬਣਾ ਦੂੰਗੀ ਵੀ ਕਿਵੇਂ ਅਨਪੜ੍ਹ ਬੁੜੀਆਂ ਵੀ ਘਰੇ ਬੈਠ ਕੇ ਪੈਸੇ ਕਮਾ ਸਕਦੀਆਂ ਨੇ, ਪੈਸੇ ਵੀ ਨਹੀਂ ਡਾਲਰ ਕਮਾ ਸਕਦੀਆਂ ਨੇ, ਹੈ ਨਾ। ਕਿਸੇ ਵੀ ਭੈਣ ਨੂੰ ਲੱਗਿਆ ਵੀ ਸਾਨੂੰ ਇਹਦੇ ਬਾਰੇ ਜਾਣਕਾਰੀ ਘੱਟ ਹੈ ਤਾਂ ਤੁਸੀਂ ਮੈਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ ਤੇ ਫਿਰ ਮੈਂ ਇਹਦੇ ਲਈ ਇੱਕ ਸਪੈਸ਼ਲ ਵੀਡੀਓ ਬਣਾ ਦੂੰਗੀ। ਉਹ ਉਧਰ ਸਾਡੇ ਪੱਤਰਕਾਰ ਸਾਹਿਬ ਲੱਗੇ ਪਏ ਆ ਖਬਰਾਂ ਸੁਣਨ। ਕਰ ਹੀ ਦਿੱਤਾ ਬੰਦ ਮੈਨੂੰ ਲੱਗਦਾ। ਉੱਥੇ ਮੇਰੀ ਲੈਸ ਬਾਹਰ ਨਿਕਲ ਗਈ ਮੈਨੂੰ ਲੱਗਦਾ, ਪਰ ਉਹਨੂੰ ਹੁਣ ਮੈਂ ਬਾਅਦ 'ਚ ਹੀ ਦੇਖੂੰਗੀ, ਇੱਕ ਵਾਰ ਇਹ ਕੰਪਲੀਟ ਕਰ ਲਵਾਂ। ਬਸ ਹੁਣ ਆਪਣੀ ਹੋ ਗਈ ਲੈਸ ਕੰਪਲੀਟ, ਦੁਪੱਟਾ ਹੋ ਗਿਆ ਆਪਣਾ ਤਿਆਰ ਤੇ ਹੁਣ ਮੈਂ ਤੁਹਾਨੂੰ ਟੇਬਲ ਤੇ ਜਾ ਕੇ ਦਿਖਾਉਣੀ ਹੈ। ਓਕੇ ਜੀ, ਬਾਏ, ਧੰਨਵਾਦ ਜਿਹੜੇ ਇੱਥੋਂ ਤੱਕ ਆਇਆ। ਹਾਂਜੀ, ਆ ਦੇਖੋ ਆਪਣਾ ਦੁਪੱਟਾ ਹੋ ਗਿਆ। ਆਪਾਂ ਇਹਦੇ ਵਿੱਚ ਦੋ ਕਲੀਆਂ ਪਾਈਆਂ ਨੇ ਤੇ ਫੋਰ ਸਾਈਡ ਆਪਾਂ ਸਾਰੇ ਲੈਸ ਲਾਈ ਆ। ਹੁਣ ਤੁਸੀਂ ਮੈਨੂੰ ਦੱਸੋ ਵੀ ਜਿਹੜਾ ਆਪਾਂ ਜੋੜ ਲਾਇਆ ਸੀ ਉਹ ਆਪਣਾ ਕਿੱਥੇ ਗਿਆ, ਕਿਉਂਕਿ ਆ ਧਾਗੇ ਧੁਗੇ ਕੱਟਣ ਵਾਲੇ ਪਏ, ਉਹ ਆਪਾਂ ਬਾਅਦ ਚ ਕੱਟਾਂਗੇ।